ਸਤਿ ਸ੍ਰੀ ਅਕਾਲ ਜੀ ਸਾਰੇ ਪਸ਼ੂ ਪਾਲਕ ਵੀਰਾਂ ਨੂੰ। ਅੱਜ ਆਪਾਂ ਪਹੁੰਚੇ ਹੋਏ ਹਾਂ PDFA ਮੇਲਾ ਧਨੌਲਾ। ਸੋਨੂੰ ਇੱਕ ਨੀਲੀ ਰਾਵੀ ਦਾ ਨਗੀਨਾ ਦਿਖਾ ਰਹੇ ਹਾਂ, ਗੱਲਬਾਤ ਕਰਦੇ ਹਾਂ ਇਹਨੇ ਪੋਜੀਸ਼ਨ ਕਿਹੜੀ ਪੋਜੀਸ਼ਨ ਹਾਸਲ ਕੀਤੀ ਆ, ਕਿਹੜੇ ਸੀਮਨ ਦੀ ਆ, ਮਾਂ ਦਾ ਮਿਲਕ ਰਿਕਾਰਡ ਕੀ ਆ। ਤੁਸੀਂ ਪਹਿਲਾਂ ਬਾਡੀ ਸਟਰਕਚਰ ਵੇਖੋ ਜੀ। ਬਾਈ ਜੀ ਸਤਿ ਸ੍ਰੀ ਅਕਾਲ।
ਸਤਿ ਸ੍ਰੀ ਅਕਾਲ ਬਾਈ।
ਇਸ ਵਾਰ ਝੋਟੀ ਬਾਰੇ ਦਿਓ ਡਿਟੇਲ, ਕਿਹੜਾ ਨੰਬਰ ਲੱਗਿਆ?
ਬਾਈ ਖੀਰੀਆਂ 'ਚ ਇਹ ਚੈਂਪੀਅਨ ਬਣੀ ਹੈ ਜੀ, ਪਹਿਲੇ ਨੰਬਰ ਤੇ ਆਈ ਹੈ।
ਪਹਿਲੇ ਨੰਬਰ ਤੇ ਜੀ।
ਹਾਂਜੀ।
ਤੇ ਇਹ ਕਿਹੜੇ ਮਾਲੀ ਦੀ ਧੀ ਆ ਜੀ?
ਇਹ ਡਾਇਮੰਡ ਦੀ, ਹਰੀਕੇ ਪੱਤਨ ਵਾਲੇ ਦੀ।
ਹਰੀਕੇ ਪੱਤਨ ਵਾਲਾ ਜੋ ਡਾਕਟਰ ਵਾਲਾ ਡਾਇਮੰਡ ਬੁੱਲ।
ਹਾਂਜੀ।
ਤੇ ਇਹਦੀ ਮਾਂ ਦਾ ਦੁੱਧ ਦਾ ਕੀ ਰਿਕਾਰਡ ਆ ਜੀ?
ਮਾਂ ਦੁੱਧ ਬਈ ਜਵਾਨੀ ਪੈਰੇ ਜੇ ਹੈਗਾ ਸੀ 20 ਪਲੱਸ।
ਹਾਂਜੀ।
ਆਪਣੇ ਕੋਲ ਆਈ ਸੀ ਜਦੋਂ ਹੁਣ ਲਾ ਲਓ ਧਨੌਲੇ ਚ ਆਈ ਸੀ ਆਪਾਂ 13ਵੇਂ 14ਵੇਂ ਸੂਏ ਤੇ।
ਹਾਂਜੀ।
ਮਗਰਲਾ ਥਣ ਉਹਦਾ ਅੱਧਾ ਹੈ ਜੀ।
ਠੀਕ ਹੈ ਜੀ।
ਜਦੋਂ ਵੀ ਘੱਟ ਹੈ ਫਿਰ ਵੀ 15 ਲੀਟਰ ਚਵਾ ਕੇ ਤੋਂ ਤੀਜੇ ਪਤਾ ਨਹੀਂ ਚੌਥੇ ਸਥਾਨ ਤੇ ਰਹੀ ਸੀ।
ਠੀਕ ਹੈ ਜੀ।
ਹਾਂਜੀ।
ਤੇ ਇਹ ਗੱਭਣ ਹੈਗੀ ਹੈ ਜੀ?
ਇਹਦੀ AI ਹੋਈ ਹੋਈ ਹੈ ਬਾਈ, ਚੈੱਕ ਪਾਸ ਨਹੀਂ ਹੈਗੀ ਅਜੇ।
ਅੱਛਾ, ਕਿੰਨਾ ਟਾਈਮ ਹੋ ਗਿਆ ਜੀ?
ਇਹਨੂੰ 30 35 ਦਿਨ ਹੋ ਗਿਆ ਜੀ।
30 35 ਦਿਨ।
ਹਾਂਜੀ।
ਇਹਦੀ ਪੋਜੀਸ਼ਨ ਕਿਹੜੀ ਆਈ ਹੈ ਜੀ?
ਇਹਦੀ ਫਸਟ ਜੀ।
ਪਹਿਲੇ ਪੋਜੀਸ਼ਨ। ਹਾਂਜੀ ਪਸ਼ੂ ਪਾਲਕ ਵੀਰੋ, ਪਹਿਲਾ ਨੰਬਰ ਪ੍ਰਾਪਤ ਕੀਤਾ ਕਰਮਾਂ ਵਾਲੀ ਨੇ। ਤੇ ਇਹਦੀ ਮਾਂ ਦਾ ਦੁੱਧ ਵੀ ਬਾਈ ਨੇ ਦੱਸਿਆ ਵੀ ਧਨੌਲੇ ਮੇਲੇ ਤੋਂ ਤਿੰਨ ਥਣ ਵਾਲੀ ਮੱਝ ਸੀਗੀ, ਹੈ ਨਾ?
ਹਾਂਜੀ ਹਾਂਜੀ।
ਹਾਂਜੀ। ਉਹ ਕਿਹੜੀ ਲਾਈਨ ਦੀ ਸੀਗੀ, ਕਿਹੜੇ ਥਾਂ?
ਉਹ ਮਤਲਬ ਪੱਪੂ ਸੰਧੂ ਵਾਲੀ ਡਾਇਰੈਕਟ ਹੈ ਜੀ।
ਪੱਪੂ ਸੰਧੂ ਵਾਲੇ ਸੂਰਜ।
ਮਤਲਬ ਮਾਂ ਕਣੀ ਔਰ ਸੀਦਾਂ ਜਿਹੜੇ ਗਿਆਨੀ ਅੰਕਲ ਜੀ ਨੇ, ਉਹਨਾਂ ਦੀ ਜਿਹੜੀ ਆਪਦੀ ਮੱਝ ਸੀ ਉਹਨਾਂ ਦੀ ਬੱਚੀ ਸੀ, ਇਧਰੋਂ ਪੱਪੂ ਅੰਕਲ ਦੀ ਹਾਂਜੀ।
ਹਾਂਜੀ, ਸੂਰਜ ਬੁੱਲ ਦੀ। ਠੀਕ ਆ ਬਾਈ ਜੀ। ਤੇ ਇਹ ਕਿਹੜੇ ਬੁੱਲ ਤੋਂ ਹੁਣ ਗੱਭਣਾ ਜੀ?
ਇਹ ਠੀਕ ਹੈ ਨੰਦੂ ਲੱਗਿਆ ਹੋਇਆ ਇਹਦਾ ਮਸੀਆ ਯਾਰ ਬੇਲ ਨਾਭੇ ਵਾਲਾ ਜੀ।
ਨਾਭੇ ਵਾਲਾ ਨੰਦੂ ਫਾਰਮ।
ਹਾਂਜੀ। ਤੇ ਇਹਦੀ ਜਿਹੜੀ ਮਤਲਬ ਪਿਛਲੀ ਵਾਰ ਭੈਣ ਸੀਗੀ, ਇਹਦੀ ਵੱਡੀ ਭੈਣ ਰੌਣਕ ਦੀ ਸਟਾਰ ਦੀ ਝੋਟੀ ਸੀ, ਉਹ ਵੀ ਉਰੋਂ ਚੈਂਪੀਅਨ ਬਣੀ ਸੀ।
ਹਾਂਜੀ, ਤੁਹਾਡੇ ਤਾਂ ਹੋਰ ਵੀ ਪਸ਼ੂ ਮਤਲਬ ਕਾਫੀ, ਤੁਹਾਨੂੰ ਨੀਲੀ ਰਾਵੀ ਤੇ ਹੀ ਕੰਮ ਕਰ ਰਹੇ ਹੋ ਤੁਸੀਂ?
ਹਾਂਜੀ ਹਾਂ, ਹੁਣ ਮੁਰਾ ਤੇ ਵੀ ਸਟਾਰਟ ਕੀਤਾ, ਹੁਣ ਜ਼ਿਆਦਾ ਪਿਆਰ ਨੀਲੀ ਰਾਵੀ ਨਾਲ ਹੈ ਜੀ।
ਜਿਵੇਂ ਸੁਨਾਮ ਏਰੀਆ, ਉਹ ਆਪਣੇ ਏਰੀਆ 'ਚ ਤਾਂ ਜ਼ਿਆਦਾ ਮੁਰਾ ਹੀ ਆ।
ਹਾਂਜੀ ਹਾਂ।
ਕਿਉਂ ਫਿਰੋਜ਼ਪੁਰ ਮੋਗੇ 'ਚ ਤਾਂ ਇਸ ਏਰੀਏ 'ਚ ਜ਼ਿਆਦਾ ਨੀਲੀ ਰਾਵੀ ਆ।
ਹਾਂਜੀ ਹਾਂ।
ਮੈਂ ਕਹਿੰਦਾ ਪਹਿਲੇ ਹੋਵੋਗੇ ਤੁਸੀਂ ਫਾਰਮ ਵੀ ਜਿਹੜੇ ਨੇ ਸੁਨਾਮ ਜਾਂ ਸੰਗਰੂਰ ਦੇ ਵਿੱਚ ਨੀਲੀ ਤੇ ਕੰਮ ਕਰਨਾ ਸ਼ੁਰੂ ਕਰਿਆ ਨਾ।
ਹਾਂਜੀ ਹਾਂ, ਹੁਣ ਤਾਂ ਚਲੋ ਕਾਫੀ ਹੋ ਗਏ ਜੀ।
ਹਾਂਜੀ।
ਰਣਜੀਤ ਆਪਣਾ ਲੌਂਗੋਵਾਲ ਵਾਲਾ ਬਾਈ।
ਹਾਂ ਹਾਂ, ਬਾਈ ਕੋਲੇ ਗੋਲਡਨ ਬੂਰਾ ਬੱਲਾ।
ਹਾਂਜੀ ਹਾਂ, ਕੰਡੇ ਵਾਲਾ ਵੀ ਵਗ ਗਿਆ।
ਹਾਂਜੀ।
ਤੇ ਉਹ ਮਤਲਬ ਠੀਕ ਹੈ ਆਪਣੇ ਜ਼ਿਆਦਾ ਮੁਰਾ ਦਾ ਕਰੇਜ ਹੀ ਜ਼ਿਆਦਾ।
ਹਾਂਜੀ। ਤੇ ਨੀਲੀ ਰਾਵੀ ਦੀ ਕੋਈ ਖਾਸੀਅਤ ਜਿਹੜੀ ਤੁਹਾਨੂੰ ਵੱਧ ਇਹਦੇ ਚੋਂ ਮਤਲਬ ਚੰਗੀ ਲੱਗਦੀ ਹੈ, ਉਹ ਦੱਸੋ।
ਸਾਨੂੰ ਬਾਈ ਇੱਕ ਤਾਂ ਠੰਡੀ ਜ਼ਿਆਦਾ ਹੈ ਇਹ।
ਹਾਂਜੀ।
ਇੱਕ ਦੇਖਣ ਨੂੰ ਸੋਹਣੀਆਂ ਲੱਗਦੀਆਂ ਨੇ।
ਅੱਛਾ ਜੀ।
ਤੇ ਦੂਜੀ ਲਾ ਲਓ ਮਤਲਬ ਠੀਕ ਹੈ ਮਿਲਣ ਚ ਕਾਫੀ ਠੀਕ ਹੈ ਲੰਮਾ ਟਾਈਮ ਠੀਕ ਹੈ ਦੁੱਧ ਦਿੰਦੀਆਂ ਨੇ ਤੇ ਫੈਂਟ ਜ਼ਿਆਦਾ ਇਹਨਾਂ ਦੀ।
ਦੁੱਧ ਭੱਜਦੀਆਂ ਨਹੀਂ, ਜਾਣੀ ਕਿ ਸੁੱਕਦੀਆਂ।
ਹਾਂਜੀ।
ਕਹਿਣ ਦਾ ਮਤਲਬ ਇਹੀ ਆ।
ਹਾਂ, ਬਾਕੀ ਦੁੱਧ ਦੀ ਕੁਆਲਿਟੀ ਵੀ ਜ਼ਿਆਦਾ ਵਧੀਆ ਹੈ। ਬਾਕੀ ਇਹ ਹੈ ਵੀ ਸਭ ਤੋਂ ਪਹਿਲੀ ਗੱਲ ਤਾਂ ਪੰਜਾਬ ਦੀ ਨਸਲ ਹੈ ਜੀ ਆਪਣੀ।
ਹਾਂਜੀ, ਸਾਂਝੇ ਪੰਜਾਬ ਦੀ।
ਹਾਂ, ਆਪਦੇ ਵਿਰਾਸਤ ਸਾਂਭ ਕੇ ਰੱਖੀ ਹੈ।
ਬਹੁਤ ਵਧੀਆ ਜੀ, ਬਹੁਤ ਵਧੀਆ ਗੱਲ ਆ। ਤੇ ਕੋਈ ਬੁੱਲ ਵੀ ਤਿਆਰ ਕਰੇ ਆਪਾਂ?
ਨਹੀਂ, ਬੁੱਲ ਨਹੀਂ ਅਜੇ, ਇੱਕ ਕੱਟਾ ਹੀ ਹੈ ਅਜੇ ਤਾਂ ਆਪਣੇ ਕੋਲ, ਇਹਦਾ ਮਤਲਬ ਭਾਈ ਹੈ।
ਹਾਂਜੀ।
ਅਜੇ ਛੋਟਾ ਹੀ ਹੈ, ਅਜੇ ਬੁੱਲ ਨਹੀਂ ਕੋਈ ਤਿਆਰ ਕਰਿਆ।
ਆਉਣ ਵਾਲੇ ਸਮੇਂ 'ਚ ਕਰੋਗੇ?
ਸਲਾਹ ਹੈਗੀ ਹੈ, ਬਾਕੀ ਟਾਈਮ ਦੱਸੂ।
ਇੱਕ ਤੁਹਾਡੇ ਕੋਲੇ ਬੂਰਾ ਵੀ, ਬੂਰੀ ਝੋਟੀ?
ਹਾਂ, ਕੂੰਜ ਜੀ।
ਹੈਂ ਜੀ?
ਉਹ ਵੀ ਡਾਇਮੰਡ ਦੀ ਹੈ, ਕੂੰਜ ਹੈ। 14 ਲੀਟਰ ਤੇ ਚੱਲ ਰਹੀ ਹੈ, ਦੋ ਦੰਦ ਸੂਈ ਹੋਈ ਹੈ ਆਪਣੇ ਕੋਲ ਜੀ।
ਅੱਛਾ ਜੀ।
ਤੇ ਜਲਦੀ ਆਪਾਂ ਉਹਦੀ ਲਾਈਵ ਚੁਆਈ ਕਰਾਵਾਂਗੇ ਜੀ।
ਕਈ ਵਾਰ ਕਿਸੇ ਵੀਰ ਨੇ ਕੋਈ ਸਲਾਹ ਮਸ਼ਵਰਾ, ਕੋਈ ਰਾਏ ਲੈਣੀ ਹੁੰਦੀ ਆ, ਕੋਈ ਆਪਣਾ ਕੰਟੈਕਟ ਨੰਬਰ?
ਹਾਂਜੀ, ਪੇਜ ਵੀ ਆਪਣਾ ਫੇਸਬੁੱਕ ਤੇ ਜੀ, ਤੇਜਸ ਡੇਅਰੀ ਫਾਰਮ ਦੇ ਨਾਂ ਤੇ। ਹਾਂਜੀ। ਉਹ ਫੋਲੋ ਕਰ ਸਕਦਾ। ਤੇ ਕੰਟੈਕਟ ਨੰਬਰ ਹੈਗਾ ਆਪਣਾ 9530800637।
ਤੇ ਪਿੰਡ ਆਪਣਾ?
ਠੀਕ ਹੈ, ਦੌਲਾ ਸਿੰਘ ਵਾਲਾ ਜੀ, ਸੁਨਾਮ ਦੇ ਨੇੜੇ ਹੈ, ਜ਼ਿਲ੍ਹਾ ਸੰਗਰੂਰ।
ਬਹੁਤ ਵਧੀਆ ਬਾਈ ਗੱਲਬਾਤ ਆ, ਧੰਨਵਾਦ ਜਾਣਕਾਰੀ ਦੇਣ ਲਈ।
ਤੁਹਾਡਾ ਵੀ ਇੱਥੇ ਆਉਣ ਤੇ।
ਤੈਨੂੰ 5-7 ਹਜ਼ਾਰ ਬਚਾ
ਹਾਂਜੀ, ਆ ਬਾਈ ਦਾ ਪੇਜ ਆ ਜੀ, ਤੇਜਸ ਡੇਅਰੀ ਫਾਰਮ।
ਇਹਦੀ 4 ਮਹੀਨੇ ਵੀਰੇ, ਇਹਦੀ 8 ਮਹੀਨੇ। ਨਹੀਂ ਜੀ, ਇਹ SM 223 ਦਾ, ਇਹ ਰਤਨ ਦੀ।